ਰੌਲਾ ਬੜਾ ਪਾਇਆ, ਲੇਕਿਨ ਮੇਰੇ ਵਾਲਿਆਂ ਨੇ ਵੀ ਮੇਰੀ ਨਹੀਂ ਸੁਣੀ।
ਪੰਜਾਬ ਦੇ ਵਿੱਚ ਲਗਾਤਾਰ ਡਿੱਗ ਰਹੇ ਪਾਣੀ ਦੇ ਪੱਧਰ ਨੂੰ ਲੈ ਕੇ ਜਿੱਥੇ ਹਰ ਵਰਗ ਚਿੰਤਾ ਦੇ ਵਿੱਚ ਹੈ, ਤਾਂ ਉੱਥੇ ਹੀ ਕਪੂਰਥਲਾ ਤੋਂ ਵਿਧਾਇਕ ਰਾਣਾ ਗੁਰਜੀਤ ਸਿੰਘ ਵੱਲੋਂ ਵੀ ਮਾਲਵੇ ਦੇ ਕਿਸਾਨਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਹੈ ਕਿ 2 ਸਾਲ ਦੇ ਲਈ ਉਹਨਾਂ ਵੱਲੋਂ ਮੱਕੀ ਦੇ ਉੱਪਰ MSP ਦਿੱਤੀ ਜਾਵੇਗੀ। ਬਠਿੰਡਾ ਦੇ ਕਸਬਾ ਮੌੜ ਮੰਡੀ ਵਿਖੇ ਨਵੀਂ ਸੋਚ ਨਵਾਂ ਪੰਜਾਬ ਬੈਨਰ ਹੇਠ ਇਕੱਠੇ ਹੋਏ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਰਾਣਾ ਗੁਰਜੀਤ ਸਿੰਘ ਵੱਲੋਂ ਇਹ ਕਿਹਾ ਗਿਆ ਹੈ ਕਿ ਨਰਮਾ ਪੱਟੀ ਗੁਲਾਬੀ ਸੁੰਡੀ ਨੇ ਬਰਬਾਦ ਕਰ ਦਿੱਤੀ ਹੈ ਤੇ ਮਹਿਜ਼ 2% ਕਿਸਾਨਾਂ ਵੱਲੋਂ ਨਰਮੇ ਦੀ ਫਸਲ ਬੀਜੀ ਜਾ ਰਹੀ ਹੈ ਤੇ ਝੋਨੇ ਹੇਠ ਰਕਬਾ ਲਗਾਤਾਰ ਵੱਧਦਾ ਜਾ ਰਿਹਾ ਹੈ, ਜਿਸ ਕਾਰਨ ਪਾਣੀ ਦਾ ਪੱਧਰ ਲਗਾਤਾਰ ਡਿੱਗ ਰਿਹਾ ਹੈ। ਪਾਣੀ ਦਾ ਪੱਧਰ ਲਗਾਤਾਰ ਡਿੱਗ ਰਿਹਾ, ਜੋ ਕਿ ਪੰਜਾਬ ਦੇ ਲਈ ਚਿੰਤਾ ਦਾ ਵਿਸ਼ਾ ਹੈ।
ਫਸਲੀ ਵਿਭਿੰਨਤਾ ਔਰ ਮੱਕੀ ਉਹਨਾਂ ਚੋਂ ਇੱਕ ਆ। ਔਰ ਜਿਹੜਾ ਆਪਾਂ ਕਾਟਨ ਦਾ ਇਲਾਕਾ ਸੀਗਾ, ਉਹਨੂੰ ਮੱਕੀ ਥੱਲੇ ਲੈ ਆਈਏ, ਘੱਟੋ ਘੱਟ ਪਾਣੀ ਘੱਟ ਖਾਊ। ਤੇ ਸਰਕਾਰ ਨੂੰ ਮੈਂ ਬੇਨਤੀ ਕੀਤੀ, ਮੈਂ ਚਿੱਠੀ ਵੀ ਲਿਖੀ ਆ ਕਿ ਮੱਕੀ ਤੇ ਜ਼ੋਰ ਰਾਣਾ ਲਾ ਦੋ।
ਇਹ ਮੱਕੀ ਜਦੋਂ ਆਪਾਂ ਖੇਤੀ ਬੀਜਦੇ ਆ ਜੀ।
ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਦੋ ਸਾਲ ਲਈ ਮੈਂ ਗਰੰਟੀ ਕਰ ਰਿਹਾ ਕਿ 2 ਸਾਲ MSP Rana ਦੋ।
ਇੱਕ ਮਿੰਟ।
ਸਰਕਾਰ ਆਵੇ ਅੱਗੇ ਸਾਡੇ ਨਾਲ ਕਰੇ ਐਗਰੀਮੈਂਟ। ਸਰਕਾਰ ਆਵੇ ਨਾ ਆਵੇ, ਮੈਂ ਤਾਂ ਕਹਿ ਦਿੱਤਾ, ਜੇ ਕਹਿ ਦਿੱਤਾ ਤਾਂ ਕਹਿ ਦਿੱਤਾ, ਜੋ ਕਿਹਾ ਉਹ ਕੀਤਾ। ਤੇ ਖਾਲੀ ਇਹਨਾਂ ਨਹੀਂ, ਮੱਕੀ ਯਾਰ ਜਿੰਨੀ ਮਰਜ਼ੀ ਬੀਜ ਲਿਓ। ਇੱਕ ਸ਼ੰਕਾ ਜਿਹੜਾ ਮਨ 'ਚ ਹੈ ਕਿ ਮੱਕੀ ਦਾ ਬਣੂਗਾ ਕੀ, ਇਹ ਬਿਲਕੁਲ ਨਹੀਂ। ਮੱਕੀ ਦਾ ਤਾਂ ਇਹ ਜਿੰਨਾ ਕੁ ਤੁਸੀਂ ਆਹ 2 ਸਾਲ ਬੀਜਣਾ, ਇਹਨਾਂ ਤੇ ਚਾਰਾ ਬਣਾ ਕੇ ਬੇਸ਼ੱਕ ਤੁਸੀਂ ਉਹਦੀਆਂ ਬੇਲਾਂ ਬਣਾ ਕੇ ਰਾਜਸਥਾਨ ਭੇਜ ਦਿਓ, ਕੋਈ ਕਮੀ ਨਹੀਂ। ਲੇਕਿਨ ਅਸੀਂ ਪੱਕੀ ਉਹ ਮੱਕੀ MSP ਤੇ ਰਾਣਾ ਖਰੀਦੂਗਾ।
ਰਾਣਾ ਜੀ, ਜਿਹੜੇ 2 ਸਾਲ ਗਰੰਟੀ ਕੀਤੀ ਹੈ ਵੀ ਕਿੰਨਾ ਚਿਰ
ਤੁਸੀਂ ਸੱਤਾ 'ਚ ਵੀ ਰਹੇ ਹੋ, 5 ਸਾਲ ਤੁਹਾਡੀ ਸਰਕਾਰ ਰਹੀ ਹੈ, ਵੀ ਉਦੋਂ ਕਿਸਾਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਉਦੋਂ ਉਪਰਾਲੇ ਕੀਤੇ ਹੋਏ?
ਉਦੋਂ 15,000 ਏਕੜ ਮੈਂ ਸ਼ੂਗਰ ਬੀਟ ਬਿਜਾਈ ਔਰ ਹਿੰਦੁਸਤਾਨ 'ਚ ਕੋਈ ਬੰਦਾ ਸ਼ੂਗਰ ਬੀਟ ਨਹੀਂ ਬਿਜਾਉਂਦਾ, ਮੈਂ ਅੱਜ ਵੀ ਬਿਜਾਉਂਦਾ। ਵਿਦੇਸ਼ ਚੋਂ ਬੀਜ ਲਿਆਂਦਾ, ਵਿਦੇਸ਼ ਚੋਂ ਸੀਡਲਾਂ ਲਿਆਂਦੀਆਂ, ਵਿਦੇਸ਼ ਤੋਂ ਉਹਦੇ ਹਾਰਵੈਸਟਰ ਲਿਆਂਦੇ। ਜ਼ਿਮੀਂਦਾਰ ਨੂੰ ਕੋਈ ਪਰੇਸ਼ਾਨੀ ਨਹੀਂ, ਖੁਦ ਬੀਜ ਕੇ ਜਾਈਦੀ ਆ, ਖੁਦ ਗੋਡੀ ਕਰਕੇ ਜਾਈਦੀ ਆ, ਖੁਦ ਸਪਰੇਅ ਕਰਕੇ ਜਾਈਦੀ, ਖੁਦ ਪੱਟ ਕੇ ਲਿਜਾਈਦੀ ਆ। ਤੇ ਕਾਪੀ ਹੋਣੀ ਚਾਹੀਦੀ ਸੀ। ਔਰ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਯੂਨੀਵਰਸਿਟੀ ਨੂੰ ਤਾਂ ਪੰਜਾਬ ਸਰਕਾਰ ਨੂੰ ਤਾਂ ਪੰਜਾਬ ਦੇ ਚਹੇਤਿਆਂ ਨੂੰ ਕਿ ਯਾਰੋ, ਇੱਕ ਖਾਲੀ ਮੱਕੀ ਨਾਲ ਨਹੀਂ ਗੱਲ ਬਣ ਜਾਣੀ। ਇੱਥੇ ਮੇਰੇ ਮਨ 'ਚ ਜੋ ਹੈ ਸਮੇਂ ਸਮੇਂ ਨਾਲ ਦੱਸੂਗਾ। ਆਪਣੇ ਪਲਾਨ ਪੂਰਾ ਬਣਿਆ ਦਿਮਾਗ 'ਚ ਕੀ ਹੋਣਾ ਕੀ ਚਾਹੀਦਾ, ਖੇਤੀਬਾੜੀ ਬਾਰੇ ਕੀ ਹੋਣਾ ਚਾਹੀਦਾ, ਪਾਣੀ ਬਾਰੇ ਕੀ ਹੋਣਾ ਚਾਹੀਦਾ। ਚਲੋ ਹੁਣ ਆਪਣੇ ਆਪ ਨੂੰ ਬੜਾ ਸਿਆਣਾ ਨਹੀਂ ਬੰਦੇ ਨੂੰ ਸਮਝਣਾ ਚਾਹੀਦਾ ਤੇ ਜਿੰਨੇ ਜੋਗੇ ਆ ਸਮਰਪਿਤ ਹੈ।
Jagbani ਟੀਵੀ ਲਈ ਬਠਿੰਡਾ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।